ਹਾਂਜੀ ਵੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਬਾਈ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਟਰੈਕਟਰ ਸਕਰੀਨ ਤੇ, ਫਾਰਮਟਰੈਕ ਸੱਤਰ ਆਪਾਂ ਸੇਲ ਲਈ ਲੈ ਕੇ ਆਏ ਹਾਂ ਜੀ। ਬਹੁਤ ਹੀ ਘੱਟ ਇਹੋ ਜਿਹੇ ਟਰੈਕਟਰ ਸੇਲ ਲਈ ਆਉਂਦੇ ਨੇਗੇ। ਫਾਰਮਟਰੈਕ ਸੱਤਰ ਆਪਾਂ ਕਾਫੀ ਲੰਬੇ ਸਮੇਂ ਤੋਂ ਵੀਡੀਓ ਲੈ ਕੇ ਆਏ ਹਾਂ ਫਾਰਮ ਸੱਤਰ ਦੀ। ਇਹ ਟਰੈਕਟਰ ਬਾਈ ਜੀ ਕਿੰਨੇ ਮਾਡਲ ਹੈ, ਕੀ ਇਹਦਾ ਰੇਟ ਹੈ, ਕਿੱਥੇ ਖੜਾ ਜੀ, ਸਾਰੀ ਜਾਣਕਾਰੀ ਆਪਾਂ ਮਾਲਕ ਵੀਰ ਦਾ ਫੋਨ ਨੰਬਰ ਵਗੈਰਾ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਭਰਾ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਬਾਈ ਜੀ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਜੀ ਇਸ ਟਰੈਕਟਰ ਬਾਰੇ। ਫਾਰਮਟਰੈਕ ਸੱਤਰ ਬਾਈ ਜੀ, ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ ਇਹ। ਟਰੈਕਟਰ ਬਾਈ ਜੀ ਪੰਜਾਬ ਨੰਬਰ ਹੈ, ਤਿੰਨ ਸਪੀਡ ਟਰੈਕਟਰ ਹੈ ਜੀ ਇਹ। ਬਾਰਾਂ ਸਪੀਡਾਂ ਅੱਗੇ ਨੇ ਟਰੈਕਟਰ ਦੀਆਂ ਤੇ ਬਾਰਾਂ ਸਪੀਡਾਂ ਹੀ ਮਤਲਬ ਰਿਵਰਸ ਨੇ, ਰਿਵਰਸ ਪੀਟੀਓ ਹੈ ਜੀ ਤੇ ਪੀਟੀਓ ਦੇ ਵਿੱਚ ਵੀ ਟਰੈਕਟਰ ਦੇ ਗੇਅਰ ਨੇਗੇ। ਸਾਰਾ ਟਰੈਕਟਰ ਓਰੀਜਨਲ ਹੈ, ਰੰਗ ਪੇਂਟ ਸਾਰਾ ਨਾਲ ਦਾ ਜੀ, ਆਲ ਓਰੀਜਨਲ ਹੈ। ਟਰੈਕਟਰ ਨੂੰ ਤੁਸੀਂ ਵਾਹ ਕੇ ਚੈੱਕ ਕਰਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਲਗਭਗ ਪਚੱਤਰ ਪੈਸੇ ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ, ਕੱਲਾ ਕੱਲਾ ਪਾਰਟਸ ਵਗੈਰਾ ਬਹੁਤ ਹੀ ਵਧੀਆ ਕਲੀਅਰ ਢੰਗ ਨਾਲ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵੀਡੀਓ ਦੇ ਵਿੱਚ। ਤੇ ਮਿਊਜ਼ਿਕ ਸਿਸਟਮ ਵਗੈਰਾ ਨਾਲ ਹੀ ਦੇ ਦੇਣਗੇ ਵੀਰ ਜੀ, ਉਹਨਾਂ ਨੇ ਕਿਹਾ ਵੀ ਮਿਊਜ਼ਿਕ ਸਿਸਟਮ ਨਾਲ ਦੇ ਦੇਣਾ। ਫਾਈਬਰ ਹੁੱਡ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਫਾਰਮ ਸੱਤਰ ਦੋ ਹਜ਼ਾਰ ਛੇ ਮਾਡਲ ਹੈ, ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਤਿੰਨ ਸਪੀਡ ਹੈ ਜੀ, ਰਿਵਰਸ ਪੀਟੀਓ ਦੇ ਵਿੱਚ ਹੈ। ਜੇ ਗੱਲ ਆਪਾਂ ਕਰੀਏ ਹੁਣ ਮਿੱਤਰੋ ਰੇਟ ਦੀ, ਤਾਂ ਮਾਲਕ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ। ਰੇਟ ਮੌਕੇ ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਇਹ ਜਿਹੜਾ ਮਿੱਤਰੋ ਟਰੈਕਟਰ ਹੈ, ਇਹ ਮੋਗਾ ਏਰੀਏ ਦੇ ਵਿੱਚ ਸੇਲ ਲਈ ਆ। ਜੇ ਕਿਸੇ ਮਿੱਤਰ ਨੇ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਾਕੀ ਮਿੱਤਰੋ, ਵੀਡੀਓ ਆਪਣੀ ਚੰਗੀ ਲੱਗੀ ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।